ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸੋਨਾਲੀਕਾ 60 ਵਰਲਡ ਟਰੈਕ ਟਰੈਕਟਰ ਵਿਕਾਊ ਆ, 60 HP, ABC gear, 2015 model, engine gear ਦਾ ਓਕੇ, 4,15,000 ਰੁਪਏ ਡਿਮਾਂਡ। ਇਸ ਵੀਰ ਨੇ ਬਾਹਰ ਜਾਣਾ, ਇਸ ਕਰਕੇ ਜਲਦੀ ਤੋਂ ਜਲਦੀ ਟਰੈਕਟਰ ਨੂੰ ਵੇਚਣਾ ਹੈ। 99920 63884, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਸੋਨਾਲੀਕਾ ਖਰੀਦ ਸਕਦੇ ਹੋ। swift VDI ਗੱਡੀ ਵਿਕਾਊ ਹੈ ਜੀ, 2014 ਮਾਡਲ ਗੱਡੀ ਹੈ, 66,000 ਕਿਲੋਮੀਟਰ ਚੱਲੀ ਹੈ ਜੀ, ਬਠਿੰਡੇ ਗੱਡੀ ਖੜੀ ਹੈ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। 2014 ਮਾਡਲ ਗੱਡੀ ਹੈ ਜੀ, swift VDI ਗੱਡੀ ਵਿਕਾਊ ਹੈ ਜੀ, ਬਠਿੰਡਾ ਏਰੀਆ ਹੈਗਾ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈ 4,25,000। 86992 35287, ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਗੱਡੀ 4,25,000 ਚ ਖਰੀਦ ਸਕਦੇ ਹੋ। New Holland 3630 special edition tractor ਵਿਕਾਊ ਹੈ ਜੀ, 2017 ਮਾਡਲ, ਪਹਿਲੇ ਨਾਂ, 658 ਘੰਟੇ ਚੱਲੇ, 658 ਘੰਟੇ ਚੱਲਿਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ, ਨਵੇਂ ਵਰਗੇ ਟਾਇਰ ਪਏ ਨੇ, ਬਾਕੀ ਪਹਿਲੇ ਨਾਂ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। 2017 ਮਾਡਲ ਹੈ, ਬਸ ਤੁਸੀਂ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਇਸ ਨੰਬਰ ਤੇ ਖਰੀਦ ਸਕਦੇ ਹੋ। 99967 27713, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇਨੋਵਾ ਗੱਡੀ ਵਿਕਾਊ ਹੈ ਜੀ, 2018 ਮਾਡਲ ਗੱਡੀ ਹੈ, ਪਾਸਿੰਗ 2033 ਤੱਕ, 2033 ਤੱਕ ਪਾਸਿੰਗ ਹੈ ਜੀ। 2018 ਮਾਡਲ ਗੱਡੀ ਹੈ, ਇਨੋਵਾ ਗੱਡੀ ਹੈ ਜੀ। ਕੰਡੀਸ਼ਨ ਦੀ ਗੱਲ ਕਰੀਏ ਤਾਂ ਓਕੇ ਕੰਡੀਸ਼ਨ ਹੈ, ਕੋਈ ਐਕਸੀਡੈਂਟ ਨਹੀਂ, ਸਾਇਲੈਂਟ ਗੱਡੀ ਹੈ ਜੀ, ਹਰਿਆਣਾ ਨੰਬਰ ਹੈਗਾ। 4,90,000 ਰੁਪਏ ਰੇਟ ਰੱਖੇ ਗਏ ਵਿਦ loan. 8307709130, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਨੋਵਾ ਗੱਡੀ 2018 ਮਾਡਲ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਫਾਰੀ 2.2 ਗੱਡੀ ਵਿਕਾਊ ਹੈ ਜੀ, 2007 ਮਾਡਲ, ਪਾਸਿੰਗ 2028 ਤੱਕ ਹੈ ਜੀ। ਏਰੀਆ ਐਲਨਾਬਾਦ, ਸਿਰਸਾ, ਹਰਿਆਣਾ। ਰੇਟ 1,90,000, 1,90,000 ਰੁਪਏ ਰੇਟ ਰੱਖਿਆ ਗਿਆ ਹੈ। 2028 ਤੱਕ ਪਾਸਿੰਗ ਹੈ ਜੀ, 2007 ਮਾਡਲ ਗੱਡੀ ਹੈ, ਏਰੀਆ ਐਲਨਾਬਾਦ, ਸਿਰਸਾ, ਹਰਿਆਣਾ। 74968 10758, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਫਾਰੀ ਗੱਡੀ ਜਿਹੜੀ 1,90,000 ਚ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ 14x7, ਰੇਲ ਦਾ ਹਿੱਸਾ, ਏਰੀਆ ਲੁਧਿਆਣਾ, ਰੇਟ 2,40,000। ਵਧੀਆ ਵਿੱਡ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ ਜੀ। 62802 72767, 62802 72767, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ 14x7 ਦੀ ਹੈ ਜਿਹੜੀ 2,40,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਜਿਹੜੇ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਘੋੜੀ ਵਿਕਾਊ ਹੈ ਜੀ, ਹਾਈਟ 61 ਇੰਚ ਪਲੱਸ, ਰੇਟ ਹੈ ਜੀ ਇਹਦਾ 55,000। ਏਰੀਆ ਜੀ ਪਿੰਡ ਦਿਓ, ਤਰਨਤਾਰਨ।
ਹਾਈਟ ਹੈ ਜੀ 61 ਇੰਚ ਪਲੱਸ, 55,000 ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਦਿਓ ਤਰਨਤਾਰਨ। 99933 65251, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘੋੜੀ ਹੈ ਜਿਹੜੀ 55,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ। ਆਟੋਮੈਟਿਕ ਆਲੂ ਪਲਾਂਟਰ ਵਿਕਾਊ, ਓਕੇ ਕੰਡੀਸ਼ਨ, 2019 ਮਾਡਲ, ਏਰੀਆ ਰੋਪੜ, ਰੇਟ ਹੈ ਜੀ 85,000। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। 7009005996, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਟੋਮੈਟਿਕ ਆਲੂ ਪਲਾਂਟਰ 2019 ਮਾਡਲ ਨੂੰ 85,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬੁਲਟ ਵਿਕਾਊ ਹੈ ਜੀ, 2016 ਮਾਡਲ, ਪਹਿਲੇ ਨਾਂ ਹੈ ਜੀ, ਬਹੁਤ ਹੀ ਘੱਟ ਚੱਲਿਆ ਹੋਇਆ ਹੈਗਾ। ਰੇਟ 1 ਲੱਖ ਦਾ 45,000 ਹੈ ਜੀ, 1,45,000 ਰੁਪਏ ਰੇਟ ਰੱਖਿਆ ਗਿਆ ਜੀ। ਬਹੁਤ ਹੀ ਘੱਟ ਚੱਲਿਆ ਹੋਇਆ ਬੁਲਟ ਵਿਕਾਊ ਆ, 2016 ਮਾਡਲ। ਏਰੀਆ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 97814 28545, 97814 28545, ਇਸ ਨੰਬਰ ਤੇ ਫੋਨ ਕਰਕੇ ਬੁਲਟ ਤੁਸੀਂ ਖਰੀਦ ਸਕਦੇ ਹੋ। ਸਵਰਾਜ 855 tractor ਵਿਕਾਊ ਹੈ ਜੀ, 2021 ਮਾਡਲ ਹੈ, 90% ਟਾਇਰਾਂ ਦੀ ਕੰਡੀਸ਼ਨ ਵੀ ਹੈ, 400 ਘੰਟਾ ਚੱਲਿਆ ਜੀ। ਏਰੀਆ ਜੀ ਬਰਨਾਲਾ। ਰੇਟ ਦੀ ਗੱਲ ਕਰੀਏ ਤਾਂ 6,80,000 ਰੁਪਏ ਰੇਟ ਹੈ ਜੀ ਇਹਦਾ। ਬਰਨਾਲੇ tractor ਖੜਾ ਹੈਗਾ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 90% ਟਾਇਰਾਂ ਦੀ ਕੰਡੀਸ਼ਨ ਪਈ ਹੈ, 400 ਘੰਟੇ ਹੀ ਚੱਲਿਆ ਜੀ। 98157 68939, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। Tractor ਤੇ ਰੀਪਰ ਵੇਚਣਾ ਜੀ, ਦੋਨਾਂ ਦਾ ਰੇਟ ਆ 3.5 ਲੱਖ ਰੁਪਏ। Tractor power track 455 2006 model, reaper 2012 model ਹੈ ਜੀ। ਏਰੀਆ ਪਿੰਡ ਭਗਵਾਨਪੁਰ ਹੀਂਗਣਾ ਸਰਦੂਲਗੜ੍ਹ। ਬਾਕੀ ਵੀਰ ਨੇ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾਈ ਹੈ। ਤੁਸੀਂ ਵੀ ਇਸ ਤਰ੍ਹਾਂ ਵੀਡੀਓ ਬਣਾ ਕੇ ਆਪਣੀ ਕਿਸੇ ਵੀ ਕੋਈ ਵੀ ਮਕਾਨ, ਕੋਠੀ, ਪਲਾਟ, ਜ਼ਮੀਨ, ਘਰ, ਕਿਸੇ ਵੀ ਚੀਜ਼ ਦੀ ਐਦਾਂ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ, ਤੁਹਾਡੀ ਐਡ ਅਸੀਂ ਲਾ ਦੇਵਾਂਗੇ। ਤੇ ਇਸ ਵੀਰ ਦਾ ਨੰਬਰ ਨੋਟ ਕਰ ਲਓ, 9815710147, 9815710147, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ ਤੇ tractor ਖਰੀਦ ਸਕਦੇ ਹੋ। Samsung Galaxy A21s phone ਵਿਕਾਊ ਹੈ ਜੀ, ਰੇਟ ਹੈ 10,000, ਏਰੀਆ ਪਿੰਡ ਕੋਟਲੀ ਖੁਰਦ ਬਠਿੰਡਾ। 62809 56733, 62809 56733, ਇਸ ਨੰਬਰ ਤੇ ਫੋਨ ਕਰਕੇ ਤੁਸੀਂ Samsung Galaxy A21s phone ਹੈ ਜਿਹੜਾ ਤੁਸੀਂ 10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜੇਕਰ ਕੋਈ ਵੀ ਮੇਰਾ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ WhatsApp number note ਕਰ ਸਕਦੇ ਹੋ ਜੀ, 9877988446, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚਿੱਟੇ ਅੱਖਰਾਂ ਦੇ ਵਿੱਚ ਚੱਲਦਾ ਰਹਿੰਦਾ ਹੈ। ਇਹ ਸਾਡਾ WhatsApp number ਹੈ। ਸਿਰਫ ਐਡ ਕਰਵਾਉਣ ਦੇ ਲਈ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook ਤੇ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਲਾਈ ਜਾਊਗੀ।
ਸੋ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਲਦੀ ਸੇਲ ਹੋ ਸਕਣ। ਤੁਹਾਡੇ ਇੱਕ ਸ਼ੇਅਰ ਕਰਨ ਨਾਲ ਜੇ ਕਿਸੇ ਦੀ ਕੋਈ ਵੀ ਚੀਜ਼ ਸੇਲ ਹੁੰਦੀ ਹੈ ਤਾਂ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਇੱਕ ਹੋਰ ਬੇਨਤੀ ਹੈ ਵੀਰਾਂ ਨੂੰ ਕਿ ਕਈ ਵਾਰੀ ਵੀਰ ਦੇਖਦੇ ਕਿ ਅਸੀਂ ਫੋਨ ਦੇਖਿਆ ਜਾਂ tractor ਦੇਖਿਆ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਪਹਿਲ ਤੋਂ ਲੈ ਕੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਉਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਤੇ ਸਾਰੀ ਜਾਣਕਾਰੀ ਦੇ ਨਾਲ ਉਹਦੇ ਵਿੱਚ ਨੰਬਰ ਮਾਲਕਾਂ ਦੇ ਦਿੱਤੇ ਹੁੰਦੇ ਨੇ, ਉਹਨਾਂ ਤੇ ਗੱਲ ਕਰਿਆ ਕਰੋ। ਤਾਂ ਵਾਲੀ ਸਾਈਡ ਨੰਬਰ ਹੁੰਦੇ ਆ, ਸਾਰੀ ਜਾਣਕਾਰੀ ਹੁੰਦੀ ਹੈ। ਨੀਚੇ ਵਾਲਾ ਨੰਬਰ ਹੈ WhatsApp number add ਕਰਵਾਉਣ ਦੇ ਲਈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।